ਨਹੀਂ, ਬਹੁਤ ਅੰਮ੍ਰਿਤਸਰ ਤੋਂ ਲੱਗ ਕੇ ਰੋਕਾਂ ਲੱਗਦੀਆਂ ਰਹੀਆਂ ਹੈ, ਪਰ ਰੋਕਾਂ ਨੂੰ ਤੋੜ ਕੇ ਟੇਢੇ ਢੰਗ ਨਾਲ ਅਸੀਂ ਇੱਥੇ ਪਹੁੰਚਣ ਦਾ ਯਤਨ ਕੀਤਾ ਹੈ ਤੇ ਗੁਰੂ ਸਾਹਿਬ ਨੇ ਇਹਨਾਂ ਦੀ ਅੱਖਾਂ 'ਚ ਘੱਟਾ ਪਾ ਕੇ ਸਾਡੀ ਗੱਡੀ ਨੂੰ ਇੱਥੋਂ ਤੱਕ ਲੈ ਕੇ ਆਂਦਾ ਹੈ। ਸੋ ਇੱਥੇ ਇੰਨੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਲਾਈ ਹੈ ਡਾਂਗਾਂ ਵਾਲੀ। ਇੱਥੇ ਬੀਬੀਆਂ, ਸਿੱਖ ਕੌਮ ਦੀ ਸਭ ਤੋਂ ਵੱਡੀ ਕਮਜ਼ੋਰੀ ਹੁੰਦੀ ਹੈ ਕਿ ਉਹ ਬੱਚੇ ਤੇ ਤੇ ਬੀਬੀ ਤੇ ਵਾਰ ਨਹੀਂ ਕਰਦਾ। ਇਹ ਸਾਡੀਆਂ ਭੈਣਾਂ ਜਿਹੜੀਆਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈਆਂ, ਉਹਨਾਂ ਨੂੰ ਅਗਾੜੀ ਕਰਕੇ ਆਪ ਪਿੱਛੇ ਖਲੋ ਕੇ ਬੁੱਝਦਾਂ ਦੀ ਤਰ੍ਹਾਂ ਇਹ ਸਾਨੂੰ ਜਿਹੜਾ ਵਾ ਕਮਜ਼ੋਰੀ ਦਾ ਸਾਹਮਣਾ ਸਾਡੀ ਦਾ ਉਹ ਫਾਇਦਾ ਉਠਾਉਂਦੇ ਆ। ਸੋ ਅਸੀਂ ਬੀਬੀਆਂ ਤੇ ਵਾਰ ਨਹੀਂ ਕਰਦੇ, ਇੱਥੋਂ ਤਾਂ ਨਹੀਂ ਅਗਾੜੀ ਜਾ ਸਕੇ, ਨਹੀਂ ਤੇ ਬੇਸ਼ੱਕ ਅਸੀਂ ਆਪਣੀਆਂ ਹੋਰ ਵੀ ਰੋਕਾਂ ਤੋੜਦੇ ਤੋੜਦੇ ਚੱਲ ਜਾਂਦੇ। ਪਰ ਅੱਜ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਜਿਹੜਾ ਮੁੱਖ ਮੰਤਰੀ ਆ ਕਿ ਤੂੰ ਨਾਕਾਮ ਹੋਇਆ ਸਾਰੀਆਂ ਚੀਜ਼ਾਂ ਦੇ ਵਿੱਚ, ਬਿਲਕੁਲ ਨਾਕਾਮ। ਜਿਹੜੀਆਂ ਗੱਲਾਂ ਕਹੀਆਂ ਸੀ ਉਹ ਸਾਰੀਆਂ ਤੇ ਪੂਰਾ ਨਹੀਂ ਉਤਰਿਆ। ਸੋ ਉਹਦੇ ਉਹਦੇ ਬੱਚੇ ਨੂੰ, ਜਿਹੜਾ ਨਵਾਂ ਜੰਮਿਆ ਬੱਚਾ ਹੈ, ਉਹਨੂੰ ਬਹੁਤ ਔਖਾ ਫੇਸ ਸਾਹਮਣਾ ਕਰਨਾ ਪੈਣਾ ਲੋਕਾਂ ਨਾਲ। ਜਿਸ ਤਰੀਕੇ ਨਾਲ ਰਾਹੁਲ ਗਾਂਧੀ ਅੱਜ ਥਾਂ ਥਾਂ ਤੇ ਉਹਨੂੰ ਲੋਕੀ ਦੱਸਦੇ ਕਿ ਤੇਰੀ ਦਾਦੀ ਨੇ ਆਹ ਕੁਛ ਕੀਤਾ ਹੈ, ਸਿੱਖਾਂ ਦਾ ਹਰਮੰਦਰ ਸਾਹਿਬ ਵੀ ਢਾਤਾ, ਦਰਬਾਰ ਸਾਹਿਬ ਵੀ ਢਾਤਾ, ਵੀਹ ਹਜ਼ਾਰ ਬੀਬੀ ਤੇ ਬੱਚੇ ਦੀ ਨਸਲਕੁਸ਼ੀ ਕੀਤੀ। ਇਸੇ ਤਰੀਕੇ ਨਾਲ ਭਗਵੰਤ ਮਾਨ ਦੇ ਮੁੰਡੇ ਨੂੰ ਲੋਕਾਂ ਨੇ ਕਹਿਣਾ ਹੈ ਕਿ ਤੇਰੇ ਪਿਓ ਨੂੰ ਝੂਠ ਮਾਰ ਕੇ ਲੋਕਾਂ ਦੀ ਉਹਨੇ ਵੋਟ ਲਈ ਤੇ ਵੋਟ ਲੈ ਕੇ ਪੰਜਾਬ ਦਾ ਇੰਨਾ ਨੁਕਸਾਨ ਕੀਤਾ, ਪਾਣੀਆਂ ਦਾ ਕੰਟਰੋਲ ਵੀ ਦੇਤਾ, ਚੰਡੀਗੜ੍ਹ ਵੀ ਦੇਤਾ, ਔਰ ਉਹਨਾਂ ਨੇ ਕਿਸਾਨਾਂ ਨੂੰ ਡਾਂਗਾਂ ਨਾਲ ਕੁੱਟ-ਕੁੱਟ ਕੇ ਤੇ ਉਹਨਾਂ ਨੂੰ ਉਹਨਾਂ ਦੇ ਕਾਲੇ ਕਾਨੂੰਨਾਂ ਦਾ ਸਮਰਥਨ ਕੀਤਾ ਦਿੱਲੀ ਦਿਆਂ ਦਾ, ਤੇ ਉਹਨਾਂ ਦੇ ਗ੍ਰੰਥ ਵੀ ਰੋਲ ਤੇ, ਪੰਥ ਵੀ ਰੋਲ ਤੇ, ਤੇ ਪ੍ਰਚਾਰ ਕਰਦੇ ਸਿੰਘ ਵੀ ਅੰਦਰ ਦੇਤੇ।